ਇੱਕ ਐਸੀ ਤੁਨਾਰੋ ਮੇਰਦਾਸ ਪ੍ਰਚੰਨ ਗੁਰੂ ਅੰਗਦਾਸ ਦੀ ਨਗਰੀ ਚ ਮੇਰਾ ਬੱਚਾ ਜੀ ਨੂੰ ਬੋਲਿਆ ਜੋ ਮੰਗ ਠਾ ਕੁਰੇ ਆਪਣੇ ਤੇ ਤੋ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਏ ਔਰ ਇਹ ਹਰ ਮਹੀਨੇ ਆਉਂਦਾ ਸੀ ਇਹ ਛੋਟਾ ਬੱਚਾ ਜਿਹੜਾ ਏ ਬੋਲਦਾ ਨਹੀਂ ਸੀ ਬਲੇ ਜੇ ਸੁਣੀ ਹੋ ਸ ਸੀ ਅਗ ਇਹ ਬੱਚਾ ਕੁੜੀਆ ਮੇਰੀ ਕਹਿੰਦੀ ਰਹਿੰਦੀ ਮੰਮੀ ਮੇਰਾ ਬੇਟਾ ਬੇਟਾ ਬੋਲਦਾ ਨਹੀਂ ਹੈਗਾ ਮੈਂ ਕਿਹਾ ਕੋਈ ਨਹੀਂ ਪੁੱਤਰ ਮੈਂ ਗੁਰੂ ਰਾਮਦਾਸ ਦੀ ਨਗਰੀ ਚ ਜਾਂਦੀ ਰਹਿੰਨੀ ਆ ਮੈਂ ਅਰਦਾਸ ਘਰ ਵੱਲੀ ਆ ਪਾਪਾ ਜੀ ਕੋਲ ਕਾਲ ਤੱਕ ਕੇ ਜਾ ਕੇ ਬਾਬਾ ਜੀ ਕਹਿੰਦੇ ਹੋ ਜਰੂਰ ਬੱਚਾ ਬੋਲੇਗਾ ਉਸੇ ਕੰਡ ਪਾਠ ਰਖਾਣਾ ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਖੰਡ ਪਾਠ ਵੀ ਰਖਾਣੇ ਆ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਮੈਂ ਜੋ ਕੁਝ ਵੀ ਹੈਗਾ ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਉਸਨੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ ਮਾਰਦ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੇ ਜੋ ਵੀ ਕਰਦੀ ਸੀ ਆਪਣੇ ਬੱਚੇ ਲਈ ਪਾਠ ਕੀਤਾ ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ ਗੁਰਸਿੱਖ ਬਣਾਇਆ ਇਹ ਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ ਗੁਰੂ ਘਰ ਨਾਲ ਜੁੜੇ ਗੁਰੂ ਘਰ ਦੀ ਸੇਵਾ ਕਰੇ ਮੇਰੇ ਲਈ ਇਹ ਹੀ ਬਹੁਤ ਕੁਝ ਹੈਗਾ ਔਰ ਤਨ ਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਹੈ ਕਹੇ ਉਹ ਆਪਣੇ بیٹے ਪੁੱਤਰ ਦੀ ਹੋਵੇ ਜਾਇਦਾਦ ਦੀ ਹੋਵੇ ਕੋਈ ਹੋਰ ਹੋਵੇ ਔਰ ਜਿਹੜੇ ਵੀ ਕੋਈ ਮੰਗ ਮੰਗਦਾ ਹੈ ਉਹ ਸਾਰੀਆਂ ਹੀ ਮੰਗਾਂ ਧੰਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀਆਂ ਇੱਥੇ ਪੂਰੀਆਂ ਕਰਦੇ ਆ। ਤੋਂ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਇਹ ਬੋਲਦਾ ਨਹੀਂ ਸੀ। ਇਹ ਹਰ ਦਿਨ ਨਾਨੀ ਅਰਦਾਸ ਕਰ ਕਰਕੇ ਜਾਂਦਾ ਸੀ। ਔਰ ਰਾਜबीर ਸਿੰਘ ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਧੰਤਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਕਾਰ ਨਾਲ ਇਹ ਆਉਂਦੇ ਰਹਿ ਆ। ਤੇ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ ਬੇਟਾ ਜਿਹੜਾ ਬੋਲਣ ਲੱਗ ਪਿਆ ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੇ ਚੜਾਇਆ ਹੈ ਉਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆਣ ਕੇ ਭੇਟ ਕੀਤਾ ਹੈ ਸ਼੍ਰੀ ਦਰਬਾਰ ਸਾਹਿਬ ਸੋ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹਣਾ ਹੈ ਕਿ ਜਿਹੜਾ ਵੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ ਜਿਹੜੀ ਵੀ ਕਾਮਨਾ ਲੈ ਕੇ ਆਊਗਾ ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਇਸ਼ਾਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸਹਿ ਕਾਮ ਤੇਨਾ ਸੋ ਐਸਾ ਹਰ ਧਿਆਈਏ ਮੇਰੇ ਜੀੜੇ ਤਾਂ ਸਰਬ ਸੁਖ ਪਾਵੇ ਮੇਰੇ ਮਣਾ